ਠੀਕ ਹੋ?
ਹਾਂਜੀ, ਵਧੀਆ, ਤੁਸੀਂ ਨਾ ਆਪ ਚੌਕੀ ਤੋਂ ਆਇਆ, ਗੱਲ ਕਰ ਲਈ ਚਾਹ ਨਾਲ।
ਕਿਹੜੇ ਥਾਣੇ ਚੋਂ? ਨਹੀਂ ਨਹੀਂ, ਕਾਹਦੇ ਵਾਸਤੇ ਤੁਸੀਂ ਕਿਉਂ ਆਏ ਹੋ?
ਡਿਊਟੀ ਲੱਗੀ ਹੋਈ।
ਇਹ ਕਾਹਦੇ ਵਾਸਤੇ ਲੱਗੀ ਹੈ?
ਕੋਈ ਇੱਥੇ ਹੀ ਆਈ, ਕੋਈ ਗੱਲ ਨਹੀਂ, ਦੱਸੋ।
ਨਹੀਂ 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 ਨਹੀਂ, ਡਿਊਟੀ ਕੋਈ ਆਪਾਂ ਅੱਤਵਾਦੀ ਹੈ ਕਿ ਗੈਂਗਸਟਰ ਫੜਨ ਆਏ ਹੋ?
ਨਹੀਂ ਨਹੀਂ, ਅੱਤਵਾਦੀ ਅੱਤ ਅੱਤਵਾਦੀ ਹੈ ਨਹੀਂ, ਅੱਤਵਾਦੀ ਵਾਲੀ ਗੱਲ ਵੀ ਸਰ ਕੋਈ ਆਪਾਂ ਕਿਹੜਾ ਕਿਹਾ ਵੀ ਤੁਸੀਂ ਅੱਤਵਾਦੀ ਅੱਤਵਾਦੀ ਗੱਲ
ਕਿਉਂ ਫੜਨ ਆਏ ਹੋ? ਆਪਾਂ ਥਾਣੇ ਚਲੇ ਚੱਲਦੇ ਹਾਂ, ਜਿਹੜੇ ਕੋਈ ਫੜਨਾ ਤੁਸੀਂ। ਹਾਂ, ਨਹੀਂ ਨਹੀਂ ਨਹੀਂ, ਫਿਰ ਆਪਾਂ ਕਿਉਂ ਰੋਕ ਰਹੇ ਹੋ? ਅੱਜ ਗੁਰਪੁਰਬ ਆ ਸਿੱਖਾਂ ਦਾ।
ਕੋਈ ਗੱਲ
ਤੁਸੀਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ?
ਐਸੀ ਨਾ ਜੀ ਨਾ
ਹਾਂ, ਨਹੀਂ ਨਹੀਂ ਨਹੀਂ, ਇੱਕ ਮਿੰਟ, ਤੁਸੀਂ ਖੁਦ ਸਿੱਖ ਹੋ, ਕੀ ਫਿਰ ਇਹ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ? ਅੱਜ ਦਸ਼ਮੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ।
ਨਾ। ਹੂੰ।
ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਆ ਦੋ ਵਜੇ, ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣ ਆ ਗਏ।
ਨਹੀਂ ਨਹੀਂ, ਰੁਕਣਾ ਕੋਈ ਗੱਲ ਨਹੀਂ,
ਲਿਆ
ਨਹੀਂ ਨਹੀਂ, ਫਿਰ ਆਪਾਂ ਨਹੀਂ
ਐਸਾ ਨਾਲ ਗੱਲ ਕਰ ਲਓ, ਕੋਈ ਗੱਲ
ਲਿਆਓ, ਗੱਲ ਕਰਾਓ, ਕੌਣ ਆ?
ਨਹੀਂ ਨਹੀਂ ਨਹੀਂ, ਕਿਹੜੀ ਅਥਾਰਟੀ ਆ? ਤੁਸੀਂ ਗੱਲ ਕਰਾਓ ਮੇਰੀ, ਕੋਈ ਕਰਾ ਬਸ ਪਹਿਲਾਂ ਗੱਲ ਕਰਾਓ।
ਆ ਲਿਆਓ, ਸਪੀਕਰ ਲਾਓ।
ਨੀ। ਹੈਲੋ, ਆ ਫਿਰ ਕਰਿਓ ਗੱਲ। ਓਏ, ਕਰ ਕੰਮ ਲਾ ਲਓ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਮਾਮਾ ਜੀ, ਠੀਕ ਠਾਕ ਹੋ? ਕਿਉਂ ਲੜੇ ਨਾ ਜਲਦੀ?
ਨਹੀਂ ਨਹੀਂ, ਆ ਦੇਖੋ ਨਾ, ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਸਰ ਪੁਲਿਸ ਸਿੱਖ ਵਿਰੋਧੀ ਹੈ? ਦੱਸੋ ਪਹਿਲਾਂ ਮੈਨੂੰ।
ਨਹੀਂ ਨਹੀਂ, ਮੇਰੀ ਬੇਨਤੀ ਸੁਣੋ, ਪਤਾ ਕੀ, ਕੱਲ ਐਸ ਸਾਹਿਬ ਤੁਹਾਡੇ ਕੋਲ ਆਏ ਸੀ ਨਾ?
ਨਹੀਂ, ਐਸਐਚਓ ਸਾਹਿਬ ਕਾਹਦੇ ਵਾਸਤੇ ਆਏ ਸੀਗੇ ਜੀ?
ਨਹੀਂ, ਕੱਲ ਆਏ ਸੀ ਤੁਹਾਡੇ ਕੋਲ। ਇੱਕ ਬੇਨਤੀ ਸੁਣੋ, ਪਤਾ ਕੀ, ਸੀਪੀ ਸਰ ਨੂੰ ਇਨਪੁਟ ਮਿਲੀ ਆ ਛੱਬੀ ਜਨਵਰੀ ਤੱਕ ਨਾ ਆਪਣੇ ਤੇ ਕੋਈ ਹਮਲਾ ਹਮਲਾ ਹੋਣ ਦੀ ਸੰਭਾਵਨਾ ਆਪਣੀ ਹੈਗੀ।
ਸਿਕਿਉਰਿਟੀ
ਨਹੀਂ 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 ਨਹੀਂ, ਦੇਖੋ, ਤੁਸੀਂ ਸਿਕਿਉਰਿਟੀ ਵਧਾ ਦਿਓ।
ਤਾਂ ਸੀਪੀ ਸਰ ਨੇ ਕਿਹਾ ਸੀ।
ਜਦੋਂ ਪਹਿਲਾਂ ਮੈਨੂੰ ਤੁਸੀਂ ਸੱਤ ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ, ਉਦੋਂ ਮੇਰੀ ਸ- ਬਾਅਦ ਚ ਜਦੋਂ ਗੱਲ ਠੰਡੀ ਪੈ ਗਈ, ਸਿਕਿਉਰਿਟੀ ਚੱਕ ਲਈ ਮੇਰੀ। ਇਹ ਫਿਰ ਕੀ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਬ- ਘਰੇ ਬੰਦ ਕਰਨ ਦੇ? ਮੈਨੂੰ ਦੱਸ ਦਿਓ ਤੁਸੀਂ ਬਸ।
ਨਹੀਂ ਨਹੀਂ, ਲਿਖਤੀ ਸੁਣੋ ਸੁਣੋ, ਪਰ ਪਤਾ ਕੀ, ਇੱਕ ਦੂਜੇ ਸੇਫ ਹੀ ਰੱਖਣਾ, ਤੁਹਾਨੂੰ ਵੀ ਸੇਫ ਰੱਖਣਾ, ਆਪਾਂ ਵੀ ਸੇਫ ਰੱਖਣਾ ਸਾਰੇ।
ਨਹੀਂ ਨਹੀਂ, ਸੇਫ ਨੂੰ ਮੇਰੇ ਕੋਲ ਦੇਖੋ, ਗ੍ਰਹਿ ਗ੍ਰਹਿ ਮੰਤਰਾਲੇ ਨੇ ਮੈਨੂੰ, ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ ਬਾਈ ਪਲੱਸ।
ਪਤਾ ਕੀ, ਮਾੜਾ ਨਾ ਐਸ ਸਾਹਿਬ ਨਾਲ ਗੱਲ ਕਰ ਲਓ। ਉਹਨਾਂ ਨੇ ਕਿਹਾ ਸੀ ਅਹ, ਮਤਲਬ ਦੱਸ ਕੇ
ਨਹੀਂ
ਗੱਲ ਕਰ ਲੱਗੇ, ਕੋਈ ਗੱਲ ਨੀ।
ਜਾਣਾ ਵੀ ਅਸੀਂ ਆਪਣੀ ਸਿਕਿਉਰਿਟੀ ਨਾਲ ਲਾਵਾਂਗੇ ਤੁਸੀਂ ਹਨਾ।
ਨਹੀਂ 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 ਨਹੀਂ, ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ?
ਸੈਂਟਰ ਵਿਸ਼ਵਾਸ ਨਹੀਂ ਆ।
ਮੈਨੂੰ ਕਿਹੜੀ ਖੁਸ਼ੀ ਬੰਦ? ਮੈਂ ਆਪਦੀ ਰੋਟੀ ਪਾਣੀ ਵੀ ਨਹੀਂ ਕਮਾਉਣੀ?
ਉਹ ਬੰਦ ਨਹੀਂ ਹੁੰਦਾ ਸਰ, ਛੱਬੀ ਜਨਵਰੀ ਤੱਕ ਨਾ ਕੋਈ ਇਨਪੁਟ ਮਿਲੀ ਹੈ ਛੱਬੀ ਜਨਵਰੀ ਤੱਕ।
ਨਹੀਂ ਸਰ, ਦੇਖੋ, ਫਿਰ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਂ ਹਾਂ- ਮਾਨਯੋਗ ਹਾਈ ਕੋਰਟ, ਤੁਸੀਂ ਫਿਰ ਮੁੱਕਰ ਜਾਣਾ ਉੱਥੇ ਕੋਰਟ 'ਚ ਵੀ ਮੈਂ ਅਸੀਂ ਨਹੀਂ ਬੰਦ ਕੀਤਾ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਤੁਹਾਨੂੰ ਬੰਦ ਨਹੀਂ ਕਰਨਾ, ਜਿੱਥੇ ਜਾਣਾ ਤੁਸੀਂ ਨਾ ਮਾੜਾ ਸਾਨੂੰ ਸਿਕਿਉਰਿਟੀ ਤੁਹਾਨੂੰ ਅਸੀਂ ਦੇਵਾਂਗੇ, ਉਹ ਥੋੜੀ ਜਿਹੀ ਵੱਧ ਦੇਵਾਂਗੇ।
ਨਹੀਂ ਨਹੀਂ, ਅਸੀਂ ਲੈਣੀ ਨਹੀਂ। ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ। ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ ਪੰਜਾਬ ਪੁਲਿਸ ਸਿੱਖ ਵਿਰੋਧੀ ਆ।
ਨਹੀਂ ਜਾਣਾ ਕਿੱਥੇ ਹੁਣ ਪਤਾ ਲੱਗੇ।
ਨਹੀਂ ਜਾਣਾ ਕਿੱਤੇ ਅਸੀਂ? ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ? ਸਾਡੇ ਘਰੇ ਕਿ ਪੁਲਿਸ ਕਿ- ਕਿਹੜੇ ਅ- ਅ- ਅਧਿਕਾਰ 'ਚ ਬਿਠਾਈ ਆ ਸਰ?
ਤੇ ਪੁਲਿਸ ਤਾਂ ਸਾਡੇ ਨਾਲ।
ਨਹੀਂ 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 ਨਹੀਂ, ਉਹ ਸਾਡੇ ਨਾਲ ਕਿਤੇ ਲੱਗੇ ਤੁਸੀਂ ਤਾਂ ਬੰਦੇ। ਕੱਲ ਵੀ ਏਸੀਪੀ ਸਾਹਿਬ ਪਰਸੋਂ ਆ ਕੇ ਗਏ ਜੀ, ਮੰਡ ਸਾਹਿਬ ਛੱਬੀ ਤਰੀਕ ਤੱਕ ਤੂੰ ਘਰੇ ਨਹੀਂ ਬਾਹਰ ਬਾਹਰ ਨਿਕਲਣਾ ਜੀ। ਕਿਉਂ, ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ?
ਨਹੀਂ ਗੁਰੂ, ਅੱਤਵਾਦੀ ਕਹੋਗੇ ਨਾ, ਅਸੀਂ ਅੱਤਵਾਦ ਦੇ ਖਿਲਾਫ ਹੁੰਦੇ ਜਾਂ ਅੱਤਵਾਦ।
ਤੁਹਾਡੀ ਸਿਕਿਉਰਿਟੀ ਲਈ ਆ।
ਨਹੀਂ ਨਹੀਂ, ਅਸੀਂ ਸਾਨੂੰ ਕੋਈ ਸਾਨੂੰ ਦੇਖੋ, ਸੀਪੀ ਸਰ ਨੂੰ ਵੀ ਦੱਸ ਦਿਓ, ਤੁਹਾਡਾ ਫੋਨ ਤੁਹਾਡਾ ਫੋਨ ਹੈਂਡ ਫਰੀ ਆ, ਵੀਡੀਓ ਬਣ ਰਹੀ ਆ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਜਾਊਂਗਾ।
ਸਿਕਿਉਰਿਟੀ ਜੇ ਤੁਹਾਨੂੰ ਨਾਲ ਚਾਹੀਦੀ, ਸਾਡੀ ਸਿਕਿਉਰਿਟੀ ਲਾ ਲਓ।
नहीं नहीं, ਮੈਨੂੰ ਨਹੀਂ ਚਾਹੀਦੀ, ਮੈਨੂੰ ਤੁਹਾਡੀ ਸਿਕਿਉਰਿਟੀ ਨਹੀਂ ਚਾਹੀਦੀ। मुझे रोक सकते हो? बताइए सीआरपी साहब, आप केंद्र से आए हो,
नहीं सर, हम नहीं रोकते सर।
फिर ये क्यों रोक रहे हैं जी? एक नहीं नहीं, आप आप केंद्र से आए हो, गृह मंत्रालय इंडिया का बहुत बड़ा है, ये पंजाब पुलिस क्यों रोक रही है?
हम तो सर आपकी सुरक्षा में लगाए हुए हैं।
अगर इनको सीआरपी पे कोई विश्वास नहीं है, जो केंद्र का गृह मंत्रालय है, एक सीआरपी बहुत बड़ी होती है, केंद्रीय जो हमारे माननीय गृह मंत्री जी अमित शाह या और लोगों के पास है, जब वाई प्लस दे दिया फिर उनका कोई लिखती मेरे को ऑर्डर दे दो, मैं नहीं जाऊंगा।
ਹਾਂਜੀ ਸਰ,
लिखती तो ऑर्डर मेरे को दो ना कम से कम।
ਇਸ ਤਰ੍ਹਾਂ ਨਾਲ ਗੱਲ ਕਰੋ ਫਿਰ, ਕੋਈ ਗੱਲ
ਉਹ ਮਾਰਾ ਮੈਂ ਕਿਉਂ ਐਸਐਚਓ ਨਾਲ ਯਾਰ ਗੱਲ ਕਰਾਂ? ਮੈਂ ਕਹਿੰਦਾ ਨੌਕਰ ਨਹੀਂ ਹੈਗਾ। ਭਗਵੰਤ ਮਾਨ ਨੂੰ ਥ੍ਰੈਟ ਆਈ ਆ, ਭਗਵੰਤ ਮਾਨ ਕੋਲ ਤਾਂ ਤੁਸੀਂ ਰੁਕਦੇ ਨਹੀਂ। ਡੀਜੀਪੀ ਗੌਰਵ ਯਾਦਵ ਨੂੰ ਧਮਕੀ ਆਈ ਆ, ਉੱਥੇ ਗੱਲ ਕਰੋ ਨਾ। ਇੱਕ ਗੁਰਸਿਮਰਨ ਸਿੰਘ ਮੰਡ ਰੁਕੇ ਰੁਕਿਆ ਜਾ ਰਿਹਾ। ਆਜੋ ਮੇਰੇ ਨਾਲ, ਮੈਨੂੰ ਰੋਕ ਕੇ ਦਿਖਾਓ।
ਨਹੀਂ। ਗੁਰੂ ਜੀ, ਖੜ ਕੇ ਕੋਈ ਗੱਲ ਨਹੀਂ, ਥੋੜੀ ਗੱਲ ਤਾਂ ਸੁਣੀਏ, ਕੋਈ ਗੱਲ ਕਰ ਲਓ, ਮੈਂ ਕਰ ਲਓ, ਮੈਂ ਕਰ ਲਊ।
ਨਾ, ਮੈਂ ਨਹੀਂ ਖੜੂੰਗਾ ਯਾਰ। ਮੈਨੂੰ ਯਾਰ ਮੈਂ ਕੋਈ ਅੱਤਵਾਦੀ ਨਹੀਂ ਹੈਗਾ ਯਾਰ। ਮੈਨੂੰ ਥਾਣੇ ਲੈ ਚਲੋ ਯਾਰ, ਥਾਣੇ ਚਲੋ, ਮੈਂ ਥਾਣੇ ਜਾਣਾ।
ਉਹ ਨਹੀਂ ਗੁਰੂ, ਉਹ ਗੱਲ ਤਾਂ ਸੁਣੋ।
ਹਾਂ, ਨਹੀਂ, ਮੈਨੂੰ ਕਿਉਂ ਰੋਕਿਆ ਜਾ ਰਿਹਾ? ਮੈਨੂੰ ਕਿਉਂ ਰੋਕਿਆ ਜਾ ਰਿਹਾ?
ਖੜ ਕੇ ਕੋਈ ਗੱਲ ਨਹੀਂ,
ਨਹੀਂ, ਮੈਂ ਖੜਨਾ ਕਿਉਂ ਯਾਰ ਹੁਣ? ਮੈਂ ਕਿਉਂ ਖੜਾਂਗਾ ਯਾਰ? ਨਹੀਂ ਨਹੀਂ, ਐਵੇਂ ਨਹੀਂ ਭਾਜੀ, ਇਹ ਹਾਈ ਕੋਰਟ ਦਾ ਮੈਟਰ ਆ, ਹਾਈ ਕੋਰਟ ਜਾਊ, ਮੰਨ ਜਾਓ ਹਾਈ ਕੋਰਟ ਦਾ ਮੈਟਰ ਹੋਊਗਾ ਇਹ।
ਕੋਈ ਗੱਲ ਨਹੀਂ, ਕਰ ਲਓ ਇੱਕ ਵਾਰੀ ਗੱਲ ਕਰ ਲਓ।
ਨਹੀਂ ਨਹੀਂ, ਹਾਈ ਕੋਰਟ ਜਾਊਗਾ ਨਾ, ਮੈਂ ਏਸੀਪੀ ਨੂੰ ਤਬਾਦਲਾ ਕਰਾਊਂਗਾ ਮਾਨ ਜੋ ਹਾਈ ਕੋਰਟ 'ਚ ਜਾ ਕੇ।
ਇਸ ਤਰ੍ਹਾਂ ਇਸ ਤਰ੍ਹਾਂ ਨਾਲ ਗੱਲ ਕਰੋ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਜਾਓ, ਥੋੜ੍ਹਾ ਜਿਹਾ ਖੜ ਜਾਓ, ਕੋਈ ਗੱਲ ਨਹੀਂ, ਮੈਂ ਗੱਲ ਕਰਾਂਗਾ ਇਸ ਤਰ੍ਹਾਂ ਨਾਲ ਕਰਾਉਣਾ, ਕੋਈ ਗੱਲ ਨਹੀਂ,
ਹਾਂ, ਮੈਂ ਹਾਈ ਕੋਰਟ ਜਾਊਂਗਾ। ਨਹੀਂ, ਐਸਾ ਚੰਦਾ ਨਾ ਕਰਾ ਦੋ। ਪੰਜਾਬ ਸਰਕਾਰ ਚੱਕ ਲੈਂਦੀ ਆ ਜੋ ਕਾਹਦਾ ਬਚਾ ਯਾਰ ਮੈਨੂੰ?
ਬਚਾ
ਮੈਂ ਖੁਦ ਮਰਨ ਨੂੰ ਤਿਆਰ ਆ ਯਾਰ, ਮੈਨੂੰ ਨਹੀਂ ਤੁਹਾਡੀ ਪੰਜਾਬ ਪੁਲਿਸ ਚਾਹੀਦੀ।
ਸਰ। ਸਰ ਆਪਣੇ ਮਨ ਸਾਹਿਬ ਥੋੜੇ ਬਾਹਰ ਆ ਗਏ, ਕਹਿੰਦੇ ਗੁਰਦੁਆਰੇ ਜਾਣਾ ਜੀ, ਰੋਕਿਆ ਸਰ ਮੈਂ ਪਿੱਛੇ। ਮੈਂ ਸਰ ਕੀਤੀ ਹੁਣੀ ਗੱਲ ਉਹਨਾਂ ਨਾਲ ਵੀ ਕਰਾਤੀ ਆ। ਇਹ ਕਹਿੰਦੇ ਮੇਰੀ ਗੱਲ ਕਰਾ ਦਿਓ, ਕੋਲੇ ਖੜੇ ਸੀਗੇ। ਓਕੇ, ਅੱਛਾ ਜੀ, ਠੀਕ ਆ ਸਰ, ਆ ਜਾਓ, ਆ ਜਾਓ, ਆਉਂਦੇ ਆਉਂਦੇ ਸਰ।
ਨਹੀਂ ਨਹੀਂ, ਉਹਦਾ ਗੱਲ ਕਰਾਉਂਗਾ।
ਤੁਸੀਂ ਮੇਰੀ ਗੱਲ ਤਾਂ ਸੁਣੋ।
ਆ ਗਿਆ ਸਾਰਾ, ਲਿਖਤੀ ਆਰਡਰ ਲਿਆ ਯਾਰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਮੈਨੂੰ ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ, ਲਿਖਤੀ।
ਉਹ ਮੈਂ ਮੈਂ ਕਿਹਾ ਸੁ- ਮੇਰੀ ਤਾਂ ਸੁਣ ਲਓ। ਉਹ ਗੁਰੂ ਜੀ, ਕੋਈ ਗੱਲ ਨਹੀਂ। ਉਹ ਰੁਕ ਜਾਓ ਸਰ, ਉਹ ਮੈਂ ਗੱਲ ਕਰਾਉਣਾ ਸਰ,
ਨਹੀਂ, ਰੁਕਣਾ ਕਿਉਂ ਉਹ ਯਾਰ? ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਦਿਓ ਭਾਜੀ ਮੈਨੂੰ, ਲਿਖਤੀ ਆਰਡਰ ਦਿਓ।
ਗੁਰੂ ਜੀ ਰਹਿਣ ਦੋ, ਗੁਰੂ ਜੀ ਰਹਿਣ ਦੋ, ਗੱਲ ਤਾਂ ਸੁਣ ਲਓ ਮੇਰੀ। ਹੈਂ? ਮੈਂ ਗੱਲ ਤਾਂ ਗੱਲ ਇੱਕ ਮਿੰਟ, ਗੱਲ ਤਾਂ ਕਰ ਲਓ।
ਮੈਨੂੰ ਕਿਉਂ ਰੋਕ ਰਹੇ ਤੁਸੀਂ? ਮੈਨੂੰ ਕਿਹੜੇ ਅਥਾਰਟੀ ਰੋਕ ਰਹੇ ਹੋ ਯਾਰ ਤੁਸੀਂ? ਯਾਰ ਲਿਖਤੀ ਆਰਡਰ ਦਿਓ ਮੈਨੂੰ ਯਾਰ, ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ, ਮੈਨੂੰ ਲਿਖਤੀ ਆਰਡਰ ਦੇ ਦਿਓ।
ਮੈਂ ਮੈਂ ਦੰਨਾ ਫਿਰ, ਕੋਈ ਨਹੀਂ, ਮੈਂ ਕਰਾਉਣਾ।
ਹਾਂ, ਲਿਖਤੀ ਆਰਡਰ ਦਿਓ। ਕੋ ਸਾਡੇ ਬੰਦੇ ਵੀ ਵੀਡੀਓ ਬਣ ਰਹੀ ਹੈ। ਅਸੀਂ ਮੰਨ ਜਾਓ ਹਾਈ ਕੋਰਟ ਜਾਊਂਗਾ ਮੈਂ।
ਆ ਕਰਾਉਂਦੇ।
ਮੈਂ ਦੇਖੋ, ਜਾਂ ਤੁਸੀਂ ਸਿੱਖ ਵਿਰੋਧੀ ਹੋ ਦੱਸ ਦੇ ਭਾਈ ਵੀ ਸਾਡੀ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ, ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ।
ਉਹ ਨਹੀਂ ਸਰ, ਤੁਸੀਂ ਗੱਲ ਤਾਂ ਸੁਣੋ ਥੋੜੀ।
ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਮੈਨੂੰ ਸਿਕਿਉਰਿਟੀ ਕੀ ਯਾਰ? ਮੈਨੂੰ ਸਿਕਿਉਰਿਟੀ ਆਪਦੀ ਹੈਗੀ ਮੇਰੇ ਕੋਲ ਸੈਂਟਰ ਦੀ।
ਉਹ ਸਰ, ਉਹ ਯਾਰ ਆ ਜਾਓ ਯਾਰ, ਕਿ- ਕਿ- ਕਿੱਥੇ ਨੂੰ ਤੁਸੀਂ ਯਾਰ?
ਦੱਸੋ, ਮੈਨੂੰ ਕਿਉਂ ਰੋਕਿਆ ਯਾਰ? ਆ ਲੈ।
ਅੱਛਾ, ਕੱਲਾ ਹੀ ਆ ਮੈਂ, ਆ ਜਾਓ ਯਾਰ ਹੁਣ।
ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਯਾਰ ਦੱਸੋ
ਉਹ ਆ ਜਾਓ ਸਰ, ਉਹ ਜਾ ਰਹੇ ਆ ਥੋੜਾ ਬਾਹਰ। ਹੁਣ ਮੈਂ ਗੁਰਵੀਰ ਸਰ ਨਾਲ ਵੀ ਗੱਲ ਕੀਤੀ, ਕੱਲਾ ਮੈਂ ਰਸੋਈ ਕਰਾਂ ਹੁਣ, ਨਹੀਂ ਰੋਕਦੇ। ਉਹ ਨਹੀਂ ਯਾਰ, ਜਾਂਦੇ ਪਿਆ ਨਾਲ ਹੀ ਨੇ, ਆ ਜਾਓ। ਉਹ ਰੁਕ ਜਾਓ ਸਰ, ਮੇਰੀ ਗੱਲ ਸੁਣੋ ਯਾਰ।
ਨਹੀਂ, ਮੈਨੂੰ ਕਿਉਂ ਯਾਰ ਕਹਿੰਦੇ ਕਿਹੜੀ ਅਥਾਰਟੀ ਰੋਕ ਰਿਹਾ ਮੈਨੂੰ ਯਾਰ? ਸਾਰੀ ਪਬਲਿਕ ਰੋਕ ਲਓ ਤੁਸੀਂ। ਮੈਨੂੰ ਕਿਹੜੀ ਅਥਾਰਟੀ ਦੇ ਦਿਓ, ਦੱਸੋ ਕਿਹੜੀ ਅਥਾਰਟੀ ਦੱਸੋ ਯਾਰ।
ਸਰ ਸਰ ਉਹ ਸਰ ਹੈ ਨਹੀਂ, ਮੈਂ ਕੱਲਾ ਹੀ ਆ ਸਰ, ਨਹੀਂ ਰੁਕਦੇ। ਹੁਣ ਦੱਸੋ ਮੈਂ ਕੀ ਕਰੀ ਸਰ? ਗੱਡੀ ਭੇਜਣ ਲੱਗਿਆ।
ਨਹੀਂ ਧੱਕੇ ਮੈਨੂੰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਉਹ ਸਰ ਨਹੀਂ ਮਾਰ ਲੱਗੇ ਉਹ ਸਰ, ਬ- ਬੰਦੇ ਭੇਜ ਦੋ ਸਰ ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਯਾਰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ ਤੁਸੀਂ ਯਾਰ?
ਉਹ ਨਹੀਂ ਮਾਰਦੇ ਫਿਰ ਅਸੀਂ ਰੁਕ ਜਾਓ ਇੱਕ ਮਿੰਟ।
ਹੈ ਹੋਰ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?
ਉਹ ਸਰ ਭੇਜ ਦੋ ਹੀ ਬੰਦੇ ਜਨਾਬ।
ਮੈਂ ਕਿਉਂ ਰੁਕਾਂ ਯਾਰ?
ਉਹ ਸਰ ਗੱਲ ਸੁਣੋ।
ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ, ਚੱਲ ਥਾਣੇ ਬੰਦ ਕਰੋ ਯਾਰ ਮੈਨੂੰ।
ਉਹ ਯਾਰ ਨਹੀਂ ਥਾਣੇ ਕਰਾਉਂਦੇ ਸਰ, ਮੇਰੀ ਗੱਲ ਤਾਂ ਸੁਣ ਲਓ।
ਮੇ- ਮੇਰੇ ਨਾਲ ਕੋਈ ਬਦਮਾਸ਼ੀ ਬਦਮਾਸ਼ੀ ਨਾ ਕਰੋ ਮੇਰੇ ਨਾਲ।
ਨਹੀਂ, ਬਦਮਾਸ਼ੀ ਨਹੀਂ ਕਰਦੇ ਸਰ।
ਹਾਂ, ਅਸੀਂ ਪਬਲਿਕ ਮੈਨ ਆ ਸੀ, ਭਗਵੰਤ ਮਾਨ ਨੂੰ ਰੋਕਾਂਗੇ, ਥਾਣੇ ਢਾਈ ਉਹਨੂੰ ਯਾਰ।
ਸਰ ਕਿਉਂ ਮੁੰਸ਼ੀ ਨੂੰ?
ਮੈਨੂੰ ਘਰ ਬੰਦ ਕੀਤਾ ਜਾ ਰਿਹਾ ਯਾਰ।
ਉਹ ਸਰ ਕੁਛ ਨਹੀਂ ਥੋੜੀ, ਆਇਓ ਸਰ।
ਨਹੀਂ, ਮੇਰਾ ਮੇਰਾ ਭਲਾ ਲੈ ਕੇ ਵਾਸਤੇ ਆ,
ਮੈਂ ਇੰਸਪੈਕਟਰ ਨਾਲ ਕੀਤੀ,
ਮੇਰਾ ਭਲਾ ਲੈ ਕੇ ਵਾਸਤੇ ਆ ਯਾਰ।
ਮੈਂ ਨਾਲ ਹੀ ਸਭ ਭੇਜ, ਨਹੀਂ ਰੁਕਦੇ
ਇਹ ਰੋਜ਼ ਦਾ ਤੁਹਾਡਾ ਕਿੱਦਾਂ ਪਾਇਆ ਤੁਸੀਂ ਰੋਜ਼ ਦਾ? ਅਸੀਂ ਕੰਮ ਨਹੀਂ ਕਰਨਾ ਕੋਈ? ਤੁਹਾਨੂੰ ਤੁਹਾਨੂੰ ਤਨਖਾਹ ਆ ਰਹੀ ਹੈ, ਸਾਨੂੰ ਕਿਹੜੀ ਤਨਖਾਹ ਆ ਰਹੀ ਹੈ ਦੱਸੋ?
ਕੋਈ। ਹੈਲੋ, ਇੱਥੇ ਖੜਾ ਸਰ।
ਮੈਨੂੰ ਕਿਉਂ ਰੋਕਿਆ ਯਾਰ? ਹਰ ਵਾਰ ਮੈਨੂੰ ਰੋਕਿਆ ਜਾ ਰਿਹਾ, ਹਰ ਵਾਰ ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ?
ਹਾਂਜੀ, ਖੜਾ ਹੀ ਆ ਮੈਂ, ਰੁਕਿਆ ਹੋਇਆ ਸਰ, ਮੈਂ ਅੱਧਾ ਘੰਟਾ ਹੋ ਗਿਆ ਫੋਨ ਕਰਦੇ।
ਮੈਨੂੰ ਕਿਉਂ ਰੋਕਿਆ ਜਾ ਰਿਹਾ ਯਾਰ? ਮੈਨੂੰ ਕਿਹੜੀ ਅਥਾਰਟੀ ਨੂੰ ਰੋ- ਮੈਨੂੰ ਲਿਖਤੀ ਆਰਡਰ ਦਿਓ ਯਾਰ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ
ਆ ਮੋੜ ਤੇ ਹੀ ਖੜੇ ਹਾਂ, ਹਾਂਜੀ। ਉਹ ਦੰਨਾ
ਆ ਗੱਲ ਕਰਾ ਐਸ ਨੂੰ, ਐਸ ਨੂੰ ਲਾਓ।
ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ।
ਉਹ ਸਰ ਤੁਹਾਡੀ ਸੇਵਾ ਵਾਸਤੇ ਹੀ ਆ ਤੁਹਾਡੀ ਅਸੀਂ।
ਨਹੀਂ, ਮੇਰੀ ਮੇਰੀ ਮੈਨੂੰ ਕੋਈ ਸੇਵਾ ਲੋੜ ਨਹੀਂ ਹੈਗੀ ਯਾਰ।
ਉਹ ਸਰ ਤੁਹਾਡੀ
ਤੁਸੀਂ ਭਗਵੰਤ ਮਾਨ ਦੀ ਸਿਕਿਉਰਿਟੀ ਕਰੋ ਜਾ ਕੇ ਯਾਰ, ਮੈਨੂੰ ਕੋਈ ਲੋੜ ਨਹੀਂ ਤੁਹਾਡੀ ਯਾਰ।
ਉਹ ਤੁਹਾਡੀ ਚਲੋ ਸਿਕਿਉਰਿਟੀ ਦੀ ਗੱਲ ਨਹੀਂ ਹੈਗੀ, ਤੁਹਾਡੇ ਭਲੇ ਲਈ ਆ।
ਮੈਨੂੰ ਕੋਈ ਲੋੜ ਨਹੀਂ ਯਾਰ, ਮੈਨੂੰ ਕੋਈ ਲੋੜ ਨਹੀਂ ਯਾਰ ਤੁਹਾਡੀ ਯਾਰ ਸਿਕਿਉਰਿਟੀ ਦੀ। ਭਗਵੰਤ ਮਾਨ ਨੂੰ ਕਹੋ ਜਾ ਕੇ, ਭਗਵੰਤ ਮਾਨ ਨੂੰ ਰੋਕੋ ਯਾਰ।
ਮੈਂ ਕਹਿੰਦਾ
ਭਗਵੰਤ ਮਾਨ ਕੋਲ ਤੁਸੀਂ ਰੁਕਦੇ ਨਹੀਂ ਹੈਗੇ ਯਾਰ। ਭਗਵੰਤ ਮਾਨ ਨੂੰ ਤੁਸੀਂ ਬੰਦ ਕਰੋ, ਉਹਨੂੰ ਥ੍ਰੈਟ ਹੀ ਬੰਦ ਕਰੋ, ਭਗਵੰਤ ਮਾਨ ਨੂੰ ਬੰਦ ਕਰੋ ਯਾਰ। ਮੈਨੂੰ ਕਿਉਂ ਬੰਦ ਕਰ ਰਹੇ ਹੋ?
ਉਹ ਨਹੀਂ ਕਰਦੇ ਸਰ, ਤੁਹਾਡੀ ਸਿਕਿਉਰਿਟੀ ਲਈ ਆ ਸਰ।
ਮੈਨੂੰ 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 ਬੰਦ ਨਾ ਕਰੋ ਯਾਰ।
ਸਰ ਆ ਮੇਰੀ ਪਲੀਜ਼ ਗੱਲ ਤਾਂ ਕਰੋ।
ਮੈਂ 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 ਮੈਨੂੰ ਲਿਖਤੀ ਦੇ ਆਰਡਰ ਦੇ ਯਾਰ। ਮੈਂ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਮੈਂ ਦੰਨਾ, ਤੁਸੀਂ ਗੱਲ ਤਾਂ ਸੁਣੋ
ਮੇ- ਮੇਰਾ ਰੋਜ਼ ਹੱਥ ਮੇਰਾ ਬਦਤਮੀਜ਼ੀ ਹੋ ਰਹੀ ਹੈ, ਪੁਲਿਸ ਕਰ ਰਹੀ ਹੈ, ਮੇਰਾ ਰੋਟੀ ਪਾਣੀ ਬੰਦ ਕਰ ਰਹੀ ਹੈ ਪੁਲਿਸ।
ਯਾਰ। ਮੁੰਸ਼ੀ ਭੇਜ ਦੇ ਯਾਰ ਬੰਦੇ ਯਾਰ।
ਮੈਨੂੰ ਖਰਚਾ ਦਿਓ ਤੁਸੀਂ।
ਓ ਯਾਰ ਮੈਂ ਕੱਲਾ ਯਾਰ, ਤੂੰ ਸਾਰੇ ਬਾਕੀ ਕੰਮ ਲੈਣਾ ਥੋੜੀ ਥੋੜੀ ਫੋਰਸ।
ਹਾਂ, ਇਹ ਕਿਹੜੀ ਕਿਹੜੀ ਬਦਮਾਸ਼ੀ ਹੈ? ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ?
ਕੋਈ ਨਹੀਂ, ਕੋਈ ਨਹੀਂ ਖੜਦਾ ਯਾਰ, ਪੀਸੀ ਵਾਲੇ ਵੀ ਇੱਥੇ ਹੈ ਨਹੀਂ, ਪਿੱਛੇ ਹੀ ਖੜੇ ਨੇ।
ਮੈਂ ਕਿਹੜੀ ਬਦਮਾਸ਼ੀ ਹੈ
ਉਹ ਚਾਰ ਸੌ ਕਹਿੰਦੇ ਮੁੰਡੇ ਆਉਂਦੇ ਯਾਰ, ਉਹ ਕਰਦੇ ਯਾਰ।
ਇਹ? ਕਿਹੜੀ ਬਦਮਾਸ਼ੀ ਹੈ?
ਉਹ ਮੇਰੇ ਤੇ ਚੜੀ ਜਾਂਦੇ ਯਾਰ, ਉਹ ਹਟਦੇ ਨੀ ਹੁਣ। ਹੈਲੋ,
ਮੈਂ ਇੱਥੇ ਬੈਠਾ ਲੋ ਰੋਡ ਤੇ ਬਹਿਣਾ ਵਾ।
ਮੈਂ ਇੱਥੇ ਬੈਠਾ ਰਹੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ। ਅੱਜ ਤਾਰੇ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ। ਮੈਨੂੰ ਪੰਜਾਬ ਪੁਲਿਸ ਮੇਰੇ ਘਰੇ ਲਾ ਦਿੱਤੀ ਗਈ ਆ। ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਆ ਜੀ ਦੱਸੋ ਜੀ? ਮੈਂ ਧਰਨੇ ਤੇ ਬਹਿ ਗਿਆ।
ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਏ। ਇੱਕ ਲਲਤੋ ਚੌਂਕੀ ਦਾ ਮੁਲਾਜ਼ਮ ਆਇਆ, ਜ਼ਬਰਦਸਤੀ ਰੋਕ ਰਿਹਾ, ਧੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦਿਓ, ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ ਦੱਸੋ? ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ, ਬਾਅਦ 'ਚ ਮੇਰੀ ਸੁਰੱਖਿਆ ਚੱਕ ਲੈਂਦੇ ਆ। ਇਹ ਇਹ ਕਿਹੜੇ ਡਰਾਮੇ ਆ ਜੀ? ਅਸੀਂ ਰੋਟੀ ਨਾ ਖਾਈਏ ਦੱਸੋ? ਹੁਣ ਆਪਾਂ ਮੈਂ ਧਰਨੇ ਬਹਿ ਗਿਆ। ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ? ਮੈਨੂੰ ਦੱਸੋ ਜੀ ਮੈਂ ਕੀ ਕਰਾਂ? ਇਹ ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਪੁਲਿਸ ਸਿੱਖ ਵਿਰੋਧੀ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਕਿਹੜੇ ਅਥਾਰਟੀ ਰੋਕਿਆ ਜਾਣਾ ਦੱਸੋ ਜੀ? ਮੈਨੂੰ ਲਿਖਤੀ ਆਰਡਰ ਦਿਓ ਥਾਣਾ- ਅਹ ਸਿਪਾਹੀ ਸਾਹਿਬ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ।
ਸੁਸ਼ੀਲ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ। ਮੈਨੂੰ ਪਰਸੋਂ ਦਬਕੇ ਮਾਰੇ ਘਰੇ ਆ ਕੇ, ਬਈ ਕਹਿੰਦੇ ਜੀ ਰੋਕੋ। ਅੱਜ ਫਿਰ ਸਿਪਾਹੀ ਸਾਹਿਬ ਦਬਕੇ ਮਾਰਦੇ ਆ। ਮੈਨੂੰ ਕਿਉਂ ਦਬਕੇ ਮਾਰਿਆ ਯਾਰ ਦੱਸੋ? ਮੈਨੂੰ ਦਬਕੇ ਮਾਰਦਾ ਤੁਹਾਡੇ ਕੋਲ ਕਿਹੜਾ ਅਧਿਕਾਰ ਆ? ਮੈਂ ਕੋਈ ਅੱਤਵਾਦੀ ਆ? ਮੈਂ ਕੋਈ ਚੋਰ ਆ? ਮੈਂ ਗੈਂਗਸਟਰ ਆ? ਮੈਂ ਦੱਸੋ, ਭਗਵੰਤ ਮਾਨ ਸਰਕਾਰ ਕੋਲ ਡੇਢ ਸੌ ਗਨ ਡੇਢ ਸੌ ਗੱਡੀ ਆ, ਸਰਕਾਰ ਚੱਲਦੀ ਪਈ ਆ। ਭਗਵੰਤ ਮਾਨ ਸਰਕਾਰ ਬੋਲੇ, ਡੇਢ ਸੌ ਗੱਡੀ ਚੱਲਦੀ ਪਈ ਆ। ਸਾਡੇ ਕੋਲੇ ਜੇ ਦਸ ਸੀਗੇ ਗਨਮੈਨ, ਸਾਡੇ ਚੱਕ ਲਏ, ਨਾਲ ਸੱਤ ਗਨਮੈਨ ਚੱਕ ਲਏ। ਇਹ ਕਿਹੜੀ ਅਥਾਰਟੀ ਚੱਕ ਰਹੇ ਆ? ਹਰ ਵਾਰ ਮੈਨੂੰ ਆ ਕੇ ਬੰਦ ਕੀਤਾ ਜਾ ਰਿਹਾ ਘਰੇ। ਮੇਰੇ ਬੇ ਮੈਂ ਵੀ ਰੋਟੀ ਪਾਣੀ ਕਮਾਉਣੀ ਆ, ਮੈਂ ਭੁੱਖਾ ਮਰ ਜਾਵਾਂ? ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ ਪੁਲਿਸ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰੇ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ, ਮੈਨੂੰ ਗੋਲੀ ਨਾਲ ਮਾਰ ਦੇਵੇ। ਜੇ ਐਨਕਾਊਂਟਰਾਂ ਵੀ ਪੁਲਿਸ ਗੋਲੀ ਮਾਰਦੀ ਆ ਤਾਂ ਮੇਰੇ ਵੀ ਗੋਲੀ ਮਾਰ ਦੇਵੇ। ਇਹ ਰੋਜ਼ ਰੋਜ਼ ਟਾਂਟਾ ਖਤਮ ਹੋ ਜਾਊਗਾ ਇਹਨਾਂ ਦਾ। ਪੰਜਾਬ ਪੁਲਿਸ ਮੇਰੇ ਵੀ ਗੋਲੀ ਮਾਰ ਦੇਵੇ, ਅਸੀਂ ਕੋਈ ਚੂੰ ਤੱਕ ਨਹੀਂ ਕਰਾਂਗੇ, ਗੋਲੀ ਮਾਰ ਦਿਓ ਮੈਨੂੰ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੁਰੂ ਘਰ ਹੈ, ਸਾਰੀ ਦੁਨੀਆ ਮਨਾ ਰਹੀ ਆ, ਪਰ ਸਾਡੇ ਤੇ ਬੰਦ ਬੰਦਿਸ਼ ਲਾਤੀ, ਲੋਹੜੀ ਨੂੰ ਬਾਹਰ ਨਾ ਜਾਓ ਜੀ, ਫਲਾਣਾ ਨਾ ਕਰੋ ਜੀ, ਤੁਸੀਂ ਮਰ ਜਾਓਗੇ ਜੀ। ਅਸੀਂ ਮ- ਦੇਸ਼ ਲਈ ਖਾਤਰ ਮਰਨ ਲਈ ਤਿਆਰ ਬੈਠੇ ਆ। ਸਾਡੇ ਫੌਜੀ ਜਵਾਨ ਦੇਸ਼ ਬਾਰਡਰਾਂ ਤੇ ਸ਼ਹੀਦ ਹੋ ਰਹੇ ਆ। ਜੇ ਅਸੀਂ ਮਰ ਜਾਵਾਂਗੇ ਫਿਰ ਕੀ ਕੀ ਇੱਥੇ ਕੋਈ ਆਫਤ ਆ ਜੂਗੀ? ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ। ਮੈਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਂਗਾ, ਮੇਰੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਆ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਸੀਂ ਤਾਂ ਸਾਨੂੰ ਕੋਈ ਬੰਦਿਸ਼ ਤਾਂ ਬਣਾਇਆ ਨਹੀਂ ਤੁਸੀਂ, ਜਾਂ ਬੰਦਿਸ਼ ਬਣਾ ਕੇ ਦੱਸੋ ਜੀ। ਮੇਰੀ ਨਿੱਜੀ ਜ਼ਿੰਦਗੀ ਹੈ, ਸਾਡੀ ਨਿੱਜੀ ਜ਼ਿੰਦਗੀ ਕਿਉਂ ਦਖਲ ਦਿੱਤਾ ਜਾ ਰਿਹਾ ਬਈ?
ਆ ਸੀਆਰਪੀ ਸਾਹਿਬ ਨੂੰ ਪੁੱਛ ਲਓ, ਜਿਹੜੀ ਕੇਂਦਰੀ ਖੜੀ ਆ, ਇਹਨਾਂ ਨੂੰ ਕੋਈ ਆਰਡਰ ਹੈਗਾ ਬੰਦ ਕਰਨ ਦਾ? ਇਹਨਾਂ ਨੂੰ ਪੁੱਛੋ ਪਹਿਲਾਂ, ਮੈਨੂੰ ਕਿਉਂ ਜ਼ਬਰਦਸਤੀ ਬੰਦ ਕੀਤਾ ਯਾਰ? ਸਰਦਾਰ ਕੁਲਤਾਰ ਸਿੰਘ, ਦੱਸੋ ਜੀ, ਤੁਸੀਂ ਮੈਨੂੰ ਬੰਦ ਕਰਨ ਆਏ ਹੋ, ਕਿਉਂ ਮੈਨੂੰ ਬੰਦ ਕੀਤਾ ਯਾਰ ਘਰੇ ਜੀ?
ਮੈਂ ਤਾਂ ਨਹੀਂ ਬੰਦ ਕੀਤਾ।
ਨਹੀਂ, ਤੁਸੀਂ ਆਏ ਹੋ ਨਾ।
ਮੈਂ ਬੰਦ ਕੀਤਾ?
ਨਹੀਂ, ਕਿਸੇ ਨੇ ਕਿਹਨੇ ਬੰਦ ਕੀਤਾ ਦੱਸੋ ਜੀ? ਇਹ ਸਾਡੇ ਭਾ- ਭਾਈ ਸਾਹਿਬ ਕਹਿ ਰਹੇ ਬੰਦ ਕਰਨਾ ਜੀ।
ਕਿੰਨੇ?
ਤੂੰ ਭਾਈ ਆ ਰਿਹਾ, ਤੁਸੀਂ ਮੈਨੂੰ ਸਾਰੇ ਬੰਦੇ ਤਨਖਾਹ ਦਿਓ ਸਾਰੇ ਮੈਨੂੰ ਪਹਿਲਾਂ। ਸਾਰੇ ਲੁਧਿਆਣੇ ਦੇ ਮੈਨੂੰ ਇੱਕ ਬੰਦੇ ਦੀ ਤਨਖਾਹ ਦਿਓ ਇਕੱਠੀ ਕਰਕੇ, ਮੈਂ ਨਹੀਂ ਜਾਂਦਾ ਕਦੇ। ਇਹ ਲਿਖਤੀ ਆਰਡਰ ਨਹੀਂ ਦਿੰਦੇ, ਕਹਿੰਦੇ ਜਵਾਨੀ ਹੈ ਜੀ। ਜੇ ਮੈਂ ਕੋਰਟ ਜਾਵਾਂ ਤੇ ਕੋਰਟ ਮੁੱਕ ਜਾਣਾ, ਇਹ ਤਾਂ ਬੰਦ ਨਹੀਂ ਕੀਤਾ ਜੀ। ਇਹ ਕੰਮ ਕਰਦਾ ਕੋਈ ਮੈਨੂੰ ਦੱਸੋ, ਜਵਾਬ ਦੇਣ ਮੈਨੂੰ। ਪੰਜਾਬ ਪੁਲਿਸ ਵੀ ਜਲੂਸ ਕਢਾਉਂਦੀ ਆ। ਮੈਂ ਨਹੀਂ, ਕੋਈ ਗੱਲ ਨਹੀਂ, ਉਹ ਮਰੇ ਹੋਏ ਆ, ਹੁਣ ਆਤਮਾ ਹੀ ਮਰ ਗਈ, ਹੁਣ ਕੀ ਕਰੀਏ ਹੁਣ? ਜਦੋਂ ਪੰਜਾਬ ਪੁਲਿਸ ਆਤਮਾ ਹੀ ਮਾਰਤੀ ਆਪਣੀ, ਆਪਾਂ ਕੀ ਕਰੀਏ ਹੁਣ ਦੱਸੋ ਜੀ? ਘਰੋਂ ਤਿਆਰ ਹੋ ਕੇ ਜਾਣਾ, ਗੁਰੂ ਘਰ ਜਾਣਾ ਹੁੰਦਾ, ਆਪਦੇ ਕੰਮ ਕਰਨੇ ਆ। ਕਹਿੰਦੇ ਜਾਣ ਨਹੀਂ ਦੇਣਾ ਮੁਲਾਜ਼ਮ ਸਾਹਿਬ, ਕਹਿੰਦੇ ਘਰੋਂ ਬਾਹਰ ਨਹੀਂ ਜਾਣ ਦੇ। ਮੈਂ ਨਹੀਂ ਆਇਆ ਯਾਰ ਅੱਜ ਦੇਖੋ।
ਸਾਡਾ ਦਿਲ ਥੋੜੀ ਕਰਦਾ ਕਿ ਪਰੇਸ਼ਾਨ ਕਰੀਏ।
ਨਹੀਂ, ਮੈਂ ਤਾਂ ਕਿਹਾ ਇਹ ਤੁਸੀਂ ਆਏ ਚੌਂਕੀ ਤੋਂ, ਠੀਕ ਹੈ, ਤੁਹਾਡਾ ਸਿਰ ਮੱਥੇ। ਸਿਪਾਹੀ ਸਾਹਿਬ ਕਾ ਮੈਨੂੰ ਲਿਖਤੀ ਆਰਡਰ ਦੇ ਦਿਓ। ਲਿਖਤੀ ਆਰਡਰ ਨਹੀਂ ਹੈ, ਨਹੀਂ ਹੈ। ਮੈਂ ਨਜਾਇਜ਼ ਕਿਉਂ ਬੰਦ ਕੀਤਾ? ਮੈਂ ਮਾਨ ਜੋ ਹਾਈ ਕੋਰਟ ਜਾਊਂਗਾ, ਮੈਂ ਮਾਨ ਜੋ ਹਾਈ ਕੋਰਟ ਜਾ ਕੇ ਪੁੱਛੂੰਗਾ ਵੀ ਮੈਨੂੰ ਬੰਦ ਕਿਉਂ ਕਰਦੇ ਹੋ ਜੀ? ਮੇਰੀ ਮੇਰੀ ਸਿਕਿਉਰਿਟੀ ਤੁਸੀਂ ਵਾਪਸ ਕਰਨਾ, ਸੱਤ ਮਹੀਨੇ ਪਹਿਲਾਂ ਤੁਸੀਂ ਬੰਦ ਕੀਤਾ। ਆਹ ਆਲੇ ਦੁਆਲੇ ਮਹੱਲਾ ਇੰਨਾ ਪਰੇਸ਼ਾਨ ਆ ਸਾਡੇ ਤੋਂ ਵੀ ਕੋਈ ਢੋਈ ਬੰਦ ਕੀਤੀ ਹੋਈ ਹੈ। ਗੱਲ ਇਹ ਨਜਾਇਜ਼ ਕਿੰਨਾ ਤੰਗ ਕਰੀ ਜਾਓਗੇ ਮੈਨੂੰ? ਆਹ ਰੋਟੀ ਪਾਣੀ ਕਿੱਥੋਂ ਪਾਉਂਗਾ ਮੈਂ?
ਹੁਕਮ ਆ, ਚਲੋ।
ਨਹੀਂ, ਆਪਣੇ ਲਿਖਤੀ ਆਰਡਰ ਦਿਓ ਵੀਰ ਜੀ, ਮੈਨੂੰ ਲਿਖਤੀ ਆਰਡਰ ਦੇ ਦਿਓ ਗਰੇਵਾਲ ਸਾਹਿਬ, ਲਿਖਤੀ ਆਰਡਰ ਦਿਓ ਮੈਨੂੰ।
ਮੈਂ ਕਿਹਾ ਇਹਨਾਂ ਨੂੰ ਇਹ ਲਿਖਤੀ ਹੈ ਜੋ ਵੀ ਹੈ।
ਨਹੀਂ, ਮੈਂ ਖੜੇ ਨਹੀਂ ਹੋਣਾ। ਮੈਂ ਲਿਖਤੀ ਆਰਡਰ ਦਿਓਗੇ, ਘਰੇ ਬੰਦ ਕਰਨ ਦਾ ਲਿਖਤੀ ਆਰਡਰ ਦੇ ਦਿਓ, ਬਾਹਰ ਜਾਣ ਦਾ ਲਿਖਤੀ ਆਰਡਰ ਦੇ ਦਿਓ। ਨਹੀਂ, ਮਾਨ ਜੋ ਹਾਈ ਕੋਰਟ ਦਾ ਰਸਤਾ ਮੇਰੇ ਕੋਲ ਖੁੱਲਾ ਵਾ। ਹਾਂ, ਨਹੀਂ ਨਹੀਂ, ਤੇਰਾ ਕਹਿ ਲੈ ਯਾਰ, ਕਾਹਦੀ ਯਾਰ, ਤੁਸੀਂ ਸੱਤ ਕਰਨਾ ਮੈਂ ਚੱਕ ਲਿਆ।
ਤੁਹਾਡੀ ਖਰਚਾ ਨਹੀਂ ਕਰਿਆ ਜੋ
ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਹਾਏ ਹਾਏ ਭਗਵੰਤ ਮਾਨ, ਹਾਏ ਹਾਏ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ ਸਰਕਾਰ, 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 ਹਾਏ ਹਾਏ ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਹਾਏ ਹਾਏ ਭਗਵੰਤ ਮਾਨ ਸਰਕਾਰ, ਹਾਏ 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 ਹਾਏ।